ਦੋ ਕੁੜੀਆਂ ਦੇ ਰਿਸ਼ਤੇ ਪਰਿਵਾਰ ਦੇ ਨੰਬਰਾਂ ਸਮੇਤ, ਇੱਕ ਕੁੜੀ ਪੰਜਾਬ ਤੋਂ, ਇੱਕ ਕੁੜੀ ਕਨੇਡਾ ਤੋਂ। ਅੱਜ ਦੇ ਪੰਜ ਰਿਸ਼ਤੇ, ਸਾਰੇ ਰਿਸ਼ਤੇ ਨੰਬਰਾਂ ਸਮੇਤ ਨੇ। ਜੋ ਰਿਸ਼ਤਾ ਮੈਚ ਕਰਦਾ ਹੈ, ਪਰਿਵਾਰ ਨਾਲ ਗੱਲ ਉਹੀ ਕਰਿਓ, ਬੇਨਤੀ ਹੈ ਜੀ। ਪਹਿਲਾ ਰਿਸ਼ਤਾ ਕੁੜੀ ਦਾ ਰਿਸ਼ਤਾ, ਜ਼ਿਲ੍ਹਾ ਲੁਧਿਆਣਾ ਤੋਂ ਕੁੜੀ ਬਿਲੋਂਗ ਕਰਦੀ ਹੈ, ਭੈਣ ਕੋਈ ਨਹੀਂ, ਭਰਾ ਇੱਕ ਕਨੇਡਾ ਪੀਆਰ ਹੈ। ਕੁੜੀ ਸ਼ਾਰਟ ਟਾਈਮ ਡਿਵੋਰਸ ਦਾ, ਮੁੰਡਾ ਕਿਸ ਤਰ੍ਹਾਂ ਦਾ ਚਾਹੀਦਾ ਹੈ, ਕੱਦ ਕਾਠ, ਭੈਣ ਭਾਈ ਤੇ ਲਾਲ ਪੱਟੀ 'ਚ ਕੁੜੀ ਦੇ ਪਰਿਵਾਰ ਦੇ ਦੋ ਨੰਬਰ ਦਿੱਤੇ ਹੋਏ ਨੇ। ਜੋ ਰਿਸ਼ਤਾ ਮੈਚ ਹੁੰਦਾ, ਫੋਨ ਉਹੀ ਕਰਿਓ। ਅਗਲਾ ਰਿਸ਼ਤਾ ਵੀ ਕੁੜੀ ਦਾ ਰਿਸ਼ਤਾ ਹੈ, ਜ਼ਿਲ੍ਹਾ ਮੋਗਾ ਤੋਂ ਕੁੜੀ ਬਿਲੋਂਗ ਕਰਦੀ ਹੈ, ਕਨੇਡਾ ਦੀ ਕੁੜੀ ਸਿਟੀਜ਼ਨ ਹੈ, BC ਦੇ ਵਿੱਚ RN nurse ਹੈ। ਕੁੜੀ ਮੁੰਡਾ ਕਿਸ ਤਰ੍ਹਾਂ ਦਾ ਚਾਹੀਦਾ ਇਹਨਾਂ ਨੂੰ, ਸਾਰਾ ਕੁਛ A to Z detail ਲਿਖੀ ਹੋਈ ਹੈ। ਪੜ੍ਹ ਕੇ ਲਾਲ ਪੱਟੀ ਵਾਲੇ ਨੰਬਰ ਤੇ ਗੱਲ ਕਰੋ। ਅਗਲਾ ਰਿਸ਼ਤਾ ਜ਼ਿਲ੍ਹਾ ਬਰਨਾਲਾ ਤੋਂ ਹੈ ਜੀ, ਜਰਮਨੀ ਦੇ ਵਿੱਚ ਆ ਮੁੰਡਾ, ਵਧੀਆ ਕੰਪਨੀ ਦੇ ਵਿੱਚ ਵਰਕ ਕਰਦਾ ਤੇ ਸਿਟੀਜ਼ਨਸ਼ਿਪ ਲਈ ਅਪਲਾਈ ਕੀਤਾ ਹੋਇਆ। ਕੁੜੀ ਕਿਸ ਤਰ੍ਹਾਂ ਦੀ ਚਾਹੀਦੀ ਹੈ, ਕਾਸਟ, ਕੱਦ, ਭੈਣ ਭਾਈ ਸਭ ਕੁਝ ਲਿਖਿਆ ਹੋਇਆ, ਡਾਇਰੈਕਟ ਗੱਲ ਕਰੋ। ਅਗਲਾ ਰਿਸ਼ਤਾ ਜ਼ਿਲ੍ਹਾ ਲੁਧਿਆਣਾ ਤੋਂ ਹੈ ਜੀ, ਦੁਬਈ ਤੋਂ ਮੁੰਡਾ ਬਿਲੋਂਗ ਕਰਦਾ, ਬੱਸ ਡਰਾਈਵਰ ਹੈ ਦੁਬਈ ਦੇ ਵਿੱਚ ਤੇ ਗੁਰਸਿੱਖ ਫੈਮਿਲੀ ਹੈ। ਕੁੜੀ ਜੱਟ ਸਿੱਖ, ਸੈਣੀ ਜਾਂ ਸਿਆਲਕੋਟੀ ਦੀ ਹੋਵੇ, ਸਾਰਾ ਕੁਝ ਲਿਖਿਆ ਹੋਇਆ ਜੀ, ਚੰਗੀ ਤਰ੍ਹਾਂ ਸਮਝ ਲਓ, ਫਿਰ ਪਰਿਵਾਰ ਨਾਲ ਗੱਲ ਕਰੋ। ਸਕਰੀਨਸ਼ਾਟ ਲੈ ਲਿਆ ਕਰੋ ਵੀਡੀਓ ਦਾ। ਅਗਲਾ ਰਿਸ਼ਤਾ ਜ਼ਿਲ੍ਹਾ ਬਠਿੰਡਾ ਤੋਂ ਹੈ ਜੀ, ਮੁੰਡਾ ਕਨੇਡਾ ਵਰਕ ਪਰਮਿਟ ਤੇ 5 ਕਿੱਲੇ ਜ਼ਮੀਨ ਹੈ, ਟਰੱਕਿੰਗ ਦਾ ਵਰਕ ਹੈ ਨਾ ਕਨੇਡਾ ਦੇ ਵਿੱਚ। ਕੁੜੀ ਕਿਸ ਤਰ੍ਹਾਂ ਦੀ ਚਾਹੀਦੀ ਹੈ, ਸਾਰਾ ਡਾਟਾ ਪੜ੍ਹ ਕੇ ਸਮਝ ਕੇ ਜੋ ਤੁਹਾਡੇ ਨਾਲ ਮੈਚ ਕਰਦਾ ਫੋਨ ਕਰੋ। ਹਰ ਰੋਜ਼ ਦੇਖਣ ਲਈ ਸਬਸਕ੍ਰਾਈਬ ਕਰੋ ਤੇ ਐਡ ਪਾਉਣ ਲਈ ਹੇਠਾਂ ਸਾਡਾ ਨੰਬਰ ਹੈ ਜੀ।